trump ਪਾਗਲ ਹੋ ਗਿਆ ਹੈ, ਇਸ ਦੇ ਸੰਗਲ ਬੰਨ੍ਹ ਕੇ ਕੁੱਟ ਫੇਰੋ, ਡੰਡਿਆਂ ਨਾਲ ਕੁੱਟੋ ਇਸ ਨੂੰ, ਇਸ ਤਰ੍ਹਾਂ ਦੇ ਲੋਕਾਂ ਨੇ ਕਮੈਂਟ ਕੀਤੇ ਹਨ। ਪਰੰਤੂ ਹੁਣ ਸੁਖਬੀਰ ਬਾਦਲ ਨੇ ਇੱਕ ਪੋਸਟ ਜ਼ਰੀਏ ਜਿਹੜਾ ਉਸਨੇ ਸਿੱਖਾਂ ਦੀ ਦਾੜ੍ਹੀ ਕੱਟਣ ਲਈ ਫੌਜ ਵਿੱਚ ਭਰਤੀ ਹੋਣ ਲਈ ਨਵਾਂ ਨਿਯਮ ਲਾਗੂ ਕਰਤਾ ਹੈ, ਉਸ ਤੇ ਸੁਖਬੀਰ ਬਾਦਲ ਨੇ ਲਿਖਿਆ ਹੈ, ਦੁਨੀਆ ਭਰ ਦੇ ਸਿੱਖ ਅਮਰੀਕਾ ਰੱਖਿਆ ਸਕੱਤਰ ਟਰੰਪ ਦੇ ਬਿਆਨ ਅਤੇ ਉਸ ਦੇ ਰੱਖਿਆ ਮੰਤਰੀ ਪੀਟ ਹੈਗਸੇਥ ਦੇ ਬਿਆਨ, ਜਿਸ ਵਿੱਚ ਅਮਰੀਕੀ ਰੱਖਿਆ ਬਲਾਂ ਵਿੱਚ ਸੇਵਾ ਕਰਨ ਵਾਲੇ ਸਿੱਖਾਂ ਲਈ ਦਾੜ੍ਹੀ ਰੱਖਣ ਤੇ ਪ੍ਰਭਾਵਸ਼ਾਲੀ ਢੰਗ ਨਾਲ ਪਾਬੰਦੀ ਲਗਾਉਣ ਬਾਰੇ ਕਿਹਾ ਗਿਆ ਹੈ, ਉਸ ਤੋਂ ਬਹੁਤ ਹੀ ਦੁਖੀ ਅਤੇ ਚਿੰਤਿਤ ਹਾਂ। ਦੁਨੀਆ ਭਰ ਦੇ ਸਾਰੇ ਸਿੱਖਾਂ ਵੱਲੋਂ ਮੈਂ ਸਾਡੇ ਦੇਸ਼ ਦੇ ਵਿਦੇਸ਼ ਮੰਤਰੀ ਡਾਕਟਰ ਜੈ ਸ਼ੰਕਰ ਜੀ ਨੂੰ ਪੱਤਰ ਵੀ ਲਿਖਿਆ ਹੈ ਕਿ ਬੇਨਤੀ ਕੀਤੀ ਹੈ ਕਿ ਉਹ ਇਸ ਮੁੱਦੇ ਨੂੰ ਅਮਰੀਕੀ ਸਰਕਾਰ ਕੋਲ ਉਠਾਉਣ ਤਾਂ ਜੋ ਇਹ ਪੱਖਪਾਤੀ ਹੁਕਮ ਲਾਗੂ ਨਾ ਕੀਤਾ ਜਾਵੇ ਅਤੇ ਸਿੱਖਾਂ ਨੂੰ ਅਮਰੀਕੀ ਆਰਮੀ ਵਿੱਚ ਪਹਿਲਾਂ ਵਾਂਗ ਆਪਣੇ ਧਰਮ ਦਾ ਪਾਲਣ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਸੁਖਬੀਰ ਬਾਦਲ ਨੇ ਤਾਂ ਬੇਨਤੀ ਪੱਤਰ ਲਿਖ ਕੇ ਪੰਜਾਬ ਇੰਡੀਆ ਦੇ ਮੰਤਰੀ ਜੈ ਸ਼ੰਕਰ ਨੂੰ ਇੱਕ ਪੱਤਰ ਵਿੱਚ ਮੰਗ ਉਠਾ ਦਿੱਤੀ ਹੈ ਕਿ ਉਹ ਅਮਰੀਕਾ ਵਾਲਿਆਂ ਨਾਲ ਗੱਲ ਕਰਨ, ਕਿਉਂਕਿ ਉਹ ਉੱਧਰ ਦੇ ਮੰਤਰੀ, ਵਿਦੇਸ਼ ਮੰਤਰੀ ਹਨ। ਤੇ ਇਸ ਤੋਂ ਬਾਅਦ ਹੁਣ ਜਿਹੜਾ ਸਰਪੰਚ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਨੇ ਕੱਲ੍ਹ ਬਿਆਨ ਦਿੱਤਾ ਸੀ ਕਿ ਇਸ ਦੇ ਵਿੱਚ ਹੁਣ ਅਸੀਂ ਜਿਹੜਾ ਹੈ ਸਾਨੂੰ ਪਹਿਲੇ ਹੀ ਪਤਾ ਸੀ ਕਿ ਜਿਹੜਾ ਉਹ ਬੰਦਾ ਹੈ ਜਿਸ ਨੇ ਗੋਲੀਆਂ ਮਾਰੀਆਂ ਹਨ, ਜਿੰਦਰ ਨਾਂ ਦੇ ਮੁੰਡੇ ਨੇ, ਉਸਨੇ ਕਹਿੰਦੇ ਪਿਸਤੌਲ ਖਰੀਦਣ ਗਿਆ ਸੀ। ਇਸ ਦਾ ਸਾਨੂੰ ਪਹਿਲੇ ਹੀ ਮਹੀਨਾ ਇੱਕ ਪਤਾ ਲੱਗ ਗਿਆ ਸੀ, ਇੱਕ ਮਹੀਨੇ ਪਹਿਲੇ ਹੀ ਪਤਾ ਲੱਗ ਗਿਆ ਸੀ ਕਿ ਇਹ ਜਿਹੜਾ ਕਾਤਲ ਜਿੰਦਰ ਹੈ ਲੁਧਿਆਣੇ ਤੋਂ 2 ਨੰਬਰ ਵਿੱਚ ਪਿਸਤੌਲ ਖਰੀਦਣ ਗਿਆ ਸੀ ਤਾਂ ਕਿ ਉਹ ਅਜਿਹਾ ਕੰਮ ਕਰ ਸਕੇ। ਉਹ ਬਸ ਉਡੀਕ ਵਿੱਚ ਸੀ, ਪੁਲਿਸ ਨੇ ਇਹ ਬਿਆਨ ਦਿੱਤਾ ਸੀ। ਤੇ ਇਸ ਉੱਤੇ ਲੋਕਾਂ ਨੇ ਕਮੈਂਟ ਕੀਤਾ ਹੈ, ਇਹੋ ਜਿਹੀ CID ਕੀ ਰਗੜ ਕੇ ਅਸੀਂ ਫੋਟੋ ਤੇ ਲਾਉਣੀ ਹੈ ਜਿਹੜੀ ਕਹਿੰਦੀ ਹੈ ਕਿ ਸਾਨੂੰ ਸਰਪੰਚ ਦੇ ਕਤਲ ਦਾ ਇੱਕ ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀ, ਬਸ ਇੰਤਜ਼ਾਰ ਕਰ ਰਹੇ ਸੀ ਕਿ ਘਟਨਾ ਵਾਪਰ ਜਾਵੇ। ਲੋਕ ਕਾਫੀ ਨਿਰਾਸ਼ ਹੋਏ ਹਨ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦਾ ਬਾਪੂ ਤਰਸੇਮ ਸਿੰਘ ਵੀ ਅੱਜ ਰੋਸ ਧਰਨੇ ਵਿੱਚ ਗਏ ਹੋਏ ਸੀ ਤੇ ਉਹਨਾਂ ਨੇ ਵੀ ਇਹ ਮੰਗ ਉਠਾਈ ਹੈ, ਭਾਨਾ ਸਿੱਧੂ ਦੇ ਨਾਲ ਗੱਲਾਂ ਕੀਤੀਆਂ ਹਨ ਤੇ ਹੁਣ ਇਹ ਫੈਸਲਾ ਲਿਆ ਹੈ ਕਿ ਜਦੋਂ ਤੱਕ ਆਮ ਆਦਮੀ ਪਾਰਟੀ ਦੇ MLA Labh Singh Ugoke ਦਾ FIR ਵਿੱਚ ਨਾਮ ਦਰਜ ਨਹੀਂ ਹੁੰਦਾ, ਉਦੋਂ ਤੱਕ ਇਹ ਰੋਸ ਧਰਨਾ ਇੱਦਾਂ ਹੀ ਜਾਰੀ ਰਹੇਗਾ ਤੇ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ ਸਰਪੰਚ ਦਾ। ਇਹ ਫੈਸਲਾ ਲਿਆ ਗਿਆ ਹੈ ਅੱਜ। ਸਰਪੰਚ ਸਾਹਿਬ ਕਲਕੱਤਾ ਸਾਹਿਬ ਦੀ ਫੋਟੋ ਸਿਮਰਨਜੀਤ ਮਾਨ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਲੋਕ ਕਹਿ ਰਹੇ ਹਨ ਕਿ ਸਿਮਰਨਜੀਤ ਮਾਨ ਦੇ ਨਾਲ ਕਾਫੀ ਜ਼ਿਆਦਾ ਮਿਲਵਰਤਨ ਸੀ। ਹਾਲੇ ਤੱਕ ਉਹਨਾਂ ਵੱਲੋਂ ਸਰਪੰਚ ਨੂੰ ਇਨਸਾਫ ਦਿਵਾਉਣ ਲਈ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈ। ਇੰਨਾ ਸਾਥ ਦਿੰਦਾ ਸੀ, ਹਰੇਕ ਫੋਟੋ ਦੇ ਵਿੱਚ ਸਿਮਰਨਜੀਤ ਮਾਨ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈ ਸਰਪੰਚ ਕਲਕੱਤਾ, ਪਰੰਤੂ ਸਿਮਰਨਜੀਤ ਮਾਨ ਨੇ ਹਾਲੇ ਤੱਕ ਕੋਈ ਵੀ ਬਿਆਨ ਨਹੀਂ ਦਿੱਤਾ ਹੈ ਇਹ ਘਟਨਾ ਉੱਤੇ। ਇਸ ਤੋਂ ਵੀ ਲੋਕ ਕਾਫੀ ਇਤਰਾਜ਼ ਜ਼ਾਹਰ ਕਰ ਰਹੇ ਹਨ। ਇਹ ਤਾਂ ਹੋ ਗਈ ਗੱਲ ਹੈ ਸਰਪੰਚ ਸਾਹਿਬ ਦੀ। ਹੁਣ ਆਹ ਜਿਹੜੀ ਸੋਨਮ ਬਾਜਵਾ ਕੂਲ ਲਿਪ ਲਾਉਂਦੀ ਨਜ਼ਰ ਆ ਰਹੀ ਹੈ, ਇਸ ਦੀ ਨਵੀਂ ਫਿਲਮ ਦਾ ਲੋਕਾਂ ਨੇ ਬਹੁਤ ਹੀ ਜ਼ਿਆਦਾ ਵਿਰੋਧ ਕੀਤਾ ਹੈ। ਕਮੈਂਟਾਂ ਵਿੱਚ ਬਹੁਤ ਹੀ ਭੈੜੇ ਕਮੈਂਟ ਕੀਤੇ ਹਨ, ਕਹਿੰਦੇ ਹਨ ਕੂਲ ਲਿਪ ਲਾਉਂਦੀ ਹੈ, ਨਸ਼ੇ ਕਰਦੀ ਹੈ, ਬਹੁਤ ਹੀ ਬਕਵਾਸ ਫਿਲਮ ਨਿਕਲੀ ਹੈ ਸੋਨਮ ਬਾਜਵਾ ਦੀ। ਲੋਕਾਂ ਨੇ ਬਹੁਤ ਹੀ ਭੈੜੇ ਕਮੈਂਟ ਕਰਦੇ ਹੋਏ ਕਿਹਾ ਕਿ ਇਹੋ ਜਿਹੀ ਉਮੀਦ ਨਹੀਂ ਸੀ ਸੋਨਮ ਬਾਜਵਾ ਤੋਂ। ਇੱਕ ਤਾਂ ਫਿਲਮ ਵੀ ਇੰਨੀ ਭੈੜੀ ਹੈ, ਜੀ ਕਰਦਾ ਸੀ ਕਿ ਉੱਥੋਂ ਫਿਲਮ ਥੀਏਟਰ ਵਿੱਚੋਂ ਛੇਤੀ ਨਾਲ ਉੱਠ ਕੇ ਬਾਹਰ ਚਲੇ ਜਾਈਏ। ਬਹੁਤ ਹੀ ਬਕਵਾਸ ਫਿਲਮ ਨਿਕਲੀ ਹੈ ਇਹ ਵਾਲੀ। ਤੇ ਹੁਣ ਜਿਹੜੀ ਦੂਜੀ ਕੁੜੀ ਹੈ, ਜਿਹੜੀ ਪਰਮ ਨਾਂ ਦੀ ਕੁੜੀ ਹੈ, ਇੰਨੀ ਹਿੱਟ ਹੋਈ ਹੈ, ਉਸ ਦੇ ਬਾਰੇ ਜਿਹੜਾ ਆਪ ਪਾਰਟੀ ਦਾ ਐਮਐਲਏ ਹੈ ਬਲਕਾਰ ਸਿੱਧੂ, ਉਸ ਨੇ ਜਵਾਬ ਦਿੱਤਾ ਹੈ ਕਿ ਇਹ ਕੁੜੀ ਦੇ ਪਰਿਵਾਰ ਨੂੰ ਅਸੀਂ ਪਿਛਲੇ ਕਾਫੀ ਸਮੇਂ ਤੋਂ ਜਾਣਦੇ ਹਾਂ। ਬਲਕਾਰ ਸਿੱਧੂ ਕਹਿੰਦਾ ਹੈ ਕਿ ਵਾਇਰਲ ਹੋਣ ਵਾਲੀ ਇਹ ਕੁੜੀ ਪਰਮ ਦਾ ਪਰਿਵਾਰ ਮੇਰੇ ਸਹੁਰਾ ਪਰਿਵਾਰ ਨਾਲ ਪਿਛਲੇ ਕਈ ਸਾਲਾਂ ਤੋਂ ਖੇਤਾਂ ਵਿੱਚ ਮਜ਼ਦੂਰੀ ਦਾ ਕੰਮ ਕਰਵਾਉਂਦਾ ਆ ਰਿਹਾ ਹੈ। ਇਹ ਲੜਕੀ ਅਤੇ ਇਸ ਦਾ ਪਰਿਵਾਰ ਬਹੁਤ ਮਿਹਨਤੀ ਅਤੇ ਇਮਾਨਦਾਰ ਹਨ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰਾ ਸਹੁਰੇ ਪਰਿਵਾਰ ਦੀ ਇਹ ਧੀ ਅੱਜ ਪੰਜਾਬ ਦਾ ਨਾਮ ਰੋਸ਼ਨ ਕਰ ਰਹੀ ਹੈ। ਇਹ ਤਾਂ ਨਾਮ ਰੋਸ਼ਨ ਕਰ ਰਹੀ ਹੈ ਤੇ ਦੂਜੇ ਪਾਸੇ ਸੋਨਮ ਬਾਜਵਾ ਜਿਹੜੀ ਇੰਨੀ ਫੇਮਸ ਹੈ, ਉਹ ਨਾਮ ਡੋਬ ਰਹੀ ਹੈ, ਕੂਲ ਲਿਪ ਲਾਉਂਦੀ ਹੈ ਜਾਂ ਪੈਗ ਲਾਉਂਦੀ ਹੈ ਜਾਂ ਬੀੜੀਆਂ ਪੀਂਦੀ ਨਜ਼ਰ ਆ ਰਹੀ ਹੈ। ਲੋਕਾਂ ਦਾ ਇਹ ਕਹਿਣਾ ਹੈ ਕਮੈਂਟਾਂ ਦੇ ਵਿੱਚ। ਕ੍ਰਿਕਟਰ ਅਭਿਸ਼ੇਕ ਦੀ ਭੈਣ ਦੇ ਵਿਆਹ ਉੱਤੇ ਜੇ ਰਣਜੀਤ ਬਾਵਾ ਜਦੋਂ ਉਸ ਦੇ ਯੂਵੀ ਦੇ ਯੁਵਰਾਜ ਦਾ ਮੁੰਡਾ ਯੋਗਰਾਜ ਸਿੰਘ ਦੇ ਪੈਰੀਂ ਪੈਂਦਾ ਹੈ ਵਿਆਹ ਦੇ ਵਿੱਚ ਗਾਣੇ ਗਾਉਂਦੇ ਵੇਲੇ, ਇਸ ਉੱਤੇ ਲੋਕਾਂ ਨੇ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਸੁਣੋ ਕੀ ਕਹਿ ਰਿਹਾ ਹੈ। ਕਹਿੰਦੇ ਹਨ, ਇਸ ਲਈ ਬਜ਼ੁਰਗ ਸਹੀ ਕਹਿੰਦੇ ਹਨ, ਇਹਨਾਂ ਕੰਜਰਾਂ ਦਾ ਪੈਸੇ ਤੋਂ ਵੱਡਾ ਕੋਈ ਵੀ ਮਿੱਤਰ ਨਹੀਂ ਹੈ ਤੇ ਸ਼ਰਮ ਨਾਮ ਦੀ ਚੀਜ਼ ਤਾਂ ਇਹਨਾਂ ਵਿੱਚ ਹੁੰਦੀ ਹੀ ਨਹੀਂ। ਤੇ ਇਹ ਵਾਲਾ ਕੰਮ ਅੱਜ ਮੁੜ ਸਾਬਿਤ ਹੋ ਗਿਆ ਹੈ, ਜਦੋਂ ਬਾਵੇ ਨੇ ਉਹਦੇ ਅਭਿਸ਼ੇਕ ਸ਼ਰਮੇ ਦੀ ਭੈਣ ਦੇ ਵਿਆਹ ਦੌਰਾਨ ਯੁਵਰਾਜ ਦੇ ਪੈਰੀਂ ਡਿੱਗ ਪਿਆ। ਇਹ ਵੀ ਨਹੀਂ ਸੋਚਿਆ ਕਿ ਮੇਰੇ ਸਿਰ ਉੱਤੇ ਤਾਜ ਹੈ, ਪੱਗ ਹੈ, ਉਹਦੇ ਪੈਰਾਂ ਵਿੱਚ ਡਿੱਗ ਰਿਹਾ ਹੈ, ਜਿਸ ਦੇ ਸਿਰ ਮੂੰਹ ਤੇ ਵੀ ਕੇਸ ਤੱਕ ਨਹੀਂ ਹਨ। ਇੱਥੇ ਹੀ ਨਹੀਂ ਬਸ ਹੋਈ, ਲੋਕਾਂ ਵੱਲੋਂ ਸਟੇਜ ਉੱਤੇ ਜਿਹੜੇ ਪੈਸੇ ਸੁੱਟੇ ਗਏ ਹਨ, ਯੂਵੀ ਨੇ ਕਹਿੰਦੇ ਯੁਵਰਾਜ ਨੇ ਉਹ ਇਕੱਠੇ ਕਰਕੇ ਬਾਵੇ ਨੂੰ ਦੇ ਦਿੱਤੇ ਤੇ ਨਾਲ ਬਾਵੇ ਨੂੰ ਨਹੀਂ ਦਿੱਤੇ ਤੇ ਨਾਲ ਦਿਆਂ ਨੂੰ ਫੜਾ ਦਿੱਤੇ। ਤੇ ਉਹਦੇ ਯੁਵਰਾਜ ਦੇ ਸਪੋਰਟਰ ਕਹਿ ਰਹੇ ਹਨ ਕਿ ਯੂਵੀ ਨੇ ਬਾਵੇ ਨੂੰ ਪੱਲਿਓਂ ਪੈਸੇ ਦਿੱਤੇ ਹਨ। ਇਸ ਤਰ੍ਹਾਂ ਦੇ ਨਾਲ ਲੋਕ ਇਤਰਾਜ਼ ਜ਼ਾਹਰ ਕਰ ਰਹੇ ਹਨ ਕਿ ਰਣਜੀਤ ਬਾਵੇ ਨੂੰ ਇਸ ਤਰ੍ਹਾਂ ਦੇ ਨਾਲ ਉਸ ਦੇ ਪੈਰੀਂ ਨਹੀਂ ਡਿੱਗਣਾ ਚਾਹੀਦਾ ਸੀ, ਉਸ ਦੇ ਸਿਰ ਉੱਤੇ ਤਾਜ ਸੀ ਤੇ ਉਲਟਾ ਰਣਜੀਤ ਬਾਵੇ ਨੂੰ ਗਲਤ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਆਹ ਜਿਹੜੀ ਫੋਟੋ ਤੁਸੀਂ ਵੇਖ ਰਹੇ ਹੋ, ਇਹ ਵਾਇਰਲ ਹੋ ਰਹੀ ਹੈ। ਕੰਧ ਉੱਤੇ ਲਿਖਿਆ ਵੀ ਹੈ, "ਕੁੱਤੇ ਦੇ ਪੁੱਤਰ, ਇੱਥੇ ਕੂੜਾ ਨਾ ਸਿੱਟ, ਜੁਰਮਾਨਾ 1000 ਰੁਪਏ।" ਹੁਣ ਅਗਲੇ ਨੇ ਕੰਧ ਉੱਤੇ ਵੀ ਲਿਖ ਦਿੱਤਾ ਹੈ, "ਕੁੱਤੇ ਦੇ ਪੁੱਤਰ, ਇੱਥੇ ਕੂੜਾ ਨਾ ਸਿੱਟ।" ਫਿਰ ਵੀ ਨਹੀਂ ਹਟ ਰਹੇ ਲੋਕ, ਉਸੇ ਕੰਧ ਦੇ ਲਾਗੇ ਕੂੜਾ ਸਿੱਟ ਰਹੇ ਹਨ। ਇੰਨਾ ਜ਼ਿਆਦਾ ਕੰਮ ਕਰਨ ਦੇ ਬਾਵਜੂਦ ਵੀ ਇਸ ਤਰ੍ਹਾਂ ਦੇ ਨਾਲ ਇਹ ਵਾਇਰਲ ਹੋ ਰਹੀ ਹੈ। ਤੇ ਹੁਣ ਆਹ ਦੇਖੋ ਅੱਗੇ ਜਿਹੜੀ ਆਹ ਸੁੰਡੀ ਵੇਖ ਰਹੇ ਹੋ, ਇਸ ਦਾ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ ਹੈ। ਕਹਿੰਦੇ 46,000 ਸਾਲ ਪੁਰਾਣਾ ਕੀੜਾ ਮੁੜ ਜਿਉਂਦਾ ਹੋਇਆ ਹੈ। ਇਹ ਪੋਸਟ ਵਾਇਰਲ ਹੋ ਰਹੀ ਹੈ। ਸਾਈਬੇਰੀਆ ਦੀ ਬਰਫੀਲੀ ਜ਼ਮੀਨ ਦੀਆਂ ਡੂੰਘੀਆਂ ਪਰਤਾਂ ਵਿੱਚੋਂ ਵਿਗਿਆਨੀਆਂ ਨੇ ਇੱਕ 46,000 ਸਾਲ ਪੁਰਾਣਾ ਛੋਟਾ ਜਿਹਾ ਕੀੜਾ ਲੱਭਿਆ ਹੈ, ਜੋ ਉਸ ਸਮੇਂ ਤੋਂ ਜੰਮਿਆ ਹੋਇਆ ਸੀ ਜਦੋਂ ਵੱਡੇ ਵੱਟੇ ਵਾਲੇ ਮੈਮਥ ਧਰਤੀ ਤੇ ਘੁੰਮਦੇ ਸਨ, ਡਾਇਨਾਸੌਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਲੈਬ ਵਿੱਚ ਪਿਘਲਾਉਣ ਤੋਂ ਬਾਅਦ ਇਹ ਕੀੜਾ, ਜਿਸ ਦਾ ਨਾਂ ਪੈਨਾਗਰੋਲਮੈਸ ਹੈ, ਨਾ ਸਿਰਫ ਜਾਗਿਆ ਸਗੋਂ ਹਿੱਲਣ ਜੁੱਲਣ ਵੀ ਲੱਗ ਪਿਆ ਅਤੇ ਬਿਨਾਂ ਸਾਥੀ ਦੇ ਬੱਚੇ ਵੀ ਪੈਦਾ ਕਰ ਰਿਹਾ ਸੀ। ਜੀ ਹਾਂ, ਇਸ ਨੇ ਆਪਣੇ ਆਪ ਬੱਚੇ ਦਿੱਤੇ। ਇਹ ਕੀੜਾ ਲਗਭਗ 46,000 ਸਾਲਾਂ ਤੱਕ ਇੱਕ ਅਜਿਹੀ ਹਾਲਤ ਵਿੱਚ ਸੀ ਜਿੱਥੇ ਸਾਰੀਆਂ ਜੀਵ ਵਿਗਿਆਨਕ ਪ੍ਰਕਿਰਿਆਵਾਂ ਰੁਕ ਗਈਆਂ ਸਨ, ਜਿਵੇਂ ਜੀਵਨ ਦਾ ਪੌਜ਼ ਬਟਨ, ਸਟਾਪ ਬਟਨ ਦਬਾ ਦਿੱਤਾ ਹੋਵੇ। ਹੁਣ ਹਜ਼ਾਰਾਂ ਸਾਲ ਬਾਅਦ ਇਸ ਨੇ ਮੁੜ ਪਲੇ ਬਟਨ, ਮਤਲਬ ਚਾਲੂ ਬਟਨ ਦਬਾ ਦਿੱਤਾ ਹੈ, ਇਸ ਤਰ੍ਹਾਂ ਦੇ ਨਾਲ ਲੱਗ ਰਿਹਾ ਹੈ। ਇਹ ਹੈਰਾਨ ਕਰਨ ਵਾਲੀ ਖੋਜ ਜੀਵਨ ਅਤੇ ਬਚਾਅ ਦੀ ਸਮਝ ਨੂੰ ਨਵਾਂ ਮੋੜ ਦਿੰਦੀ ਹੈ। ਕੀ ਹੋਰ ਪੁਰਾਣੇ ਜੀਵ ਵੀ ਜਿਉਂਦੇ ਹੋ ਸਕਦੇ ਹਨ? ਕੀ ਮਨੁੱਖ ਇਸ ਤਰ੍ਹਾਂ ਦੀ ਜੀਵ ਵਿਗਿਆਨ ਦੀ ਵਰਤੋਂ ਕਰਕੇ ਸਖਤ ਹਾਲਾਤ, ਲੰਮੀ ਪੁਲਾੜ ਯਾਤਰਾ ਜਾਂ ਭਵਿੱਖ ਵਿੱਚ ਮੁੜ ਜਾਗਣ ਲਈ ਡੂੰਘੀ ਠੰਡ ਵਿੱਚ ਰਹਿ ਸਕਦੇ ਹਨ? ਇਸ ਬਾਬਤ ਤੁਸੀਂ ਗੂਗਲ ਤੇ ਵੀ ਜਾ ਕੇ ਸਰਚ ਕਰ ਸਕਦੇ ਹੋ। ਇਹ ਪੋਸਟ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।